Khanna ਰੋਟਰੀ ਕਲੱਬ ਨੇ ਖੰਨਾ ਟਰੈਫਿਕ ਪੁਲਿਸ ਦੇ ਸਹਿਯੋਗ ਨਾਲ ਵਾਹਨਾਂ ਤੇ ਸਟਿੱਕਰ ਲਗਾਏ ਅਤੇ ਮੁਫਤ ਹੈਲਮਟ ਵੰਡੇ ਅਤੇ ਟਰੈਫਿਕ ਮੁਲਾਜ਼ਮਾਂ ਲਈ ਚਾਰ ਰਿਫਲੈਕਟਰ ਟਾਰਚਾਂ ਦਿੱਤੀਆਂ।
ਵਾਸਤੇ ਸੀਨੀਅਰ ਰੋਟੇਰੀਅਨ ਤੇ ਸਾਡਾ ਇਹ ਰੋਟਰੀ ਕਲੱਬ ਦਾ ਇਹ ਰੈਗੂਲਰ ਪ੍ਰੋਜੈਕਟ ਹੈ। ਸਾਡੇ ਹਰ ਰੋਟਰੀ ਦੇ ਇੰਟਰਨੈਸ਼ਨਲ ਦਾ ਹਰ ਮਹੀਨੇ ਇੱਕ ਕੋਈ ਨਾ ਕੋਈ ਟੀਚਾ ਰੱਖਿਆ ਹੁੰਦਾ ਵੀ ਇੱਕ ਪ੍ਰੋਜੈਕਟ ਜਿਹੜਾ ਹੈਗਾ ਮੰਥ ਵਾਈਜ਼ ਅਸੀਂ ਉਹ ਲਾਣਾ ਹੁੰਦਾ ਹੈ। ਜਿਵੇਂ ਕਿ ਅਸੀਂ ਪਿਛਲੇ ਦਸ ਦਿਨ ਪਹਿਲਾਂ ਡੈਂਟਲ ਚੈੱਕਅਪ ਲਾਇਆ ਸੀ, ਉਸ ਤੋਂ ਪਹਿਲਾਂ
ਤਨ ਖੰਨਾ ਵੱਲੋਂ ਇੱਕ ਸੈਮੀਨਾਰ ਲਾਇਆ ਗਿਆ ਰੋਟਰੀ ਕਲੱਬ ਵੱਲੋਂ। ਇਹਨਾਂ ਵਿੱਚੋਂ ਜਿਵੇਂ ਹੁਣ ਧੁੰਦ ਦਾ ਸੀਜ਼ਨ ਸਟਾਰਟ ਹੋ ਗਿਆ, ਧੁੰਦ ਦੇ ਸੀਜ਼ਨ 'ਤੇ ਰਿਫਲੈਕਟਰ, ਹੈਲਮਟ ਤੇ ਜਿਹੜੀ ਸਾਡੇ ਵਾਸਤੇ ਟੋਰਚਾਂ ਵੀ ਦਿੱਤੀ ਗਈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਰੋਟਰੀ ਕਲੱਬ ਨੇ ਖੰਨਾ ਟਰੈਫਿਕ ਪੁਲਿਸ ਦੇ ਸਹਿਯੋਗ ਨਾਲ ਵਾਹਨਾਂ ਤੇ ਸਟਿੱਕਰ ਲਗਾਏ ਅਤੇ ਮੁਫਤ ਹੈਲਮਟ ਵੰਡੇ ਅਤੇ ਟਰੈਫਿਕ ਮੁਲਾਜ਼ਮਾਂ ਲਈ ਚਾਰ ਰਿਫਲੈਕਟਰ ਟਾਰਚਾਂ ਦਿੱਤੀਆਂ।
ਰੋਟਰੀ ਕਲੱਬ ਅ, ਖੰਨਾ ਵੱਲੋਂ ਸਾਡੇ ਸਾਰੇ ਮੈਂਬਰ, ਪਹਿਲਾਂ ਤੁਹਾਡਾ ਸਾਰੀ ਪ੍ਰੈਸ ਦਾ ਬੜਾ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਸਾਡੇ ਇਸ ਪ੍ਰੋਜੈਕਟ ਨੂੰ ਕਵਰ ਕੀਤਾ। ਸਾਡੇ ਬੜੇ ਰੋਟੇਰੀਅਨ ਇਕੱਠੇ ਹੋਏ ਹੋਏ ਨੇ ਇਸ ਪ੍ਰੋਜੈਕਟ ਨੂੰ ਲਾਉਣ ਵਾਸਤੇ, ਸੀਨੀਅਰ ਰੋਟੇਰੀਅਨ। ਤੇ ਸਾਡਾ ਇਹ ਰੋਟਰੀ ਕਲੱਬ ਦਾ ਇਹ ਰੈਗੂਲਰ ਪ੍ਰੋਜੈਕਟ ਹੈ। ਸਾਡੇ ਹਰ ਰੋਟਰੀ ਦੇ ਇੰਟਰਨੈਸ਼ਨਲ ਦਾ ਹਰ ਮਹੀਨੇ ਇੱਕ ਕੋਈ ਨਾ ਕੋਈ ਟੀਚਾ ਰੱਖਿਆ ਹੁੰਦਾ ਵੀ ਇੱਕ ਪ੍ਰੋਜੈਕਟ ਜਿਹੜਾ ਹੈਗਾ ਮੰਥ ਵਾਈਜ਼ ਅਸੀਂ ਉਹ ਲਾਣਾ ਹੁੰਦਾ ਹੈ। ਜਿਵੇਂ ਕਿ ਅਸੀਂ ਪਿਛਲੇ ਦਸ ਦਿਨ ਪਹਿਲਾਂ ਡੈਂਟਲ ਚੈੱਕਅਪ ਲਾਇਆ ਸੀ, ਉਸ ਤੋਂ ਪਹਿਲਾਂ ਅਸੀਂ ਅੰਨਪੂਰਨਾ ਲਗਾਇਆ ਸੀਗਾ ਕੈਂਪ, ਔਰ ਉਸ ਤੋਂ ਪਹਿਲਾਂ ਅਸੀਂ ਜਿਵੇਂ ਸਰਦੀਆਂ ਸਟਾਰਟ ਹੋਈਆਂ ਅਸੀਂ ਵੂਲਨ ਕੈਂਪ ਲਗਾਇਆ। ਐਵੇਂ ਹੀ ਰੋਟਰੀ ਜਿਹੜੀ ਹੈ ਸਾਨੂੰ ਸਿਰਫ ਨੋਬਲ ਕਾਜ਼ ਹੀ ਸਿਖਾਉਂਦੀ ਹੈ ਔਰ ਸਾਡੇ ਨੋਬਲ ਕਾਜ਼ ਦੇ ਹੁੰਦੇ ਨੇ। ਇਹ ਜਿਹੜਾ ਕੈਂਪ ਹੈ ਸਾਡਾ ਇਸ ਟਾਈਮ ਰੋਟਰੀ ਦਾ ਟ੍ਰੈਫਿਕ ਵੀਕ ਚੱਲਦਾ ਪਿਆ ਰੋਟਰੀ ਇੰਟਰਨੈਸ਼ਨਲ ਦਾ। ਉਹਦੇ ਵਿੱਚ ਸਾਨੂੰ ਦੱਸਿਆ ਜਾਂਦਾ ਜਦੋਂ ਅਸੀਂ ਟ੍ਰੇਨਿੰਗ ਲੈਣ ਜਾਂਦੇ ਹਾਂ ਪ੍ਰੈਜ਼ੀਡੈਂਟ ਦੀ, ਸੈਕਟਰੀ ਦੀ, ਵੀ ਸ- ਤੁਸੀਂ ਆਪਣੇ ਕੋਈ ਨਾ ਕੋਈ ਉਪਰਾਲਾ ਆਪਣੇ ਸ਼ਹਿਰ 'ਚ ਕਰਨਾ ਹੈ। ਉਹ ਉਪਰਾਲਾ ਅਸੀਂ ਧੁੰਦਾਂ ਤੋਂ ਪਹਿਲਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਟਰਾਲੀਆਂ ਦੇ, ਟਰੱਕਾਂ ਦੇ, ਕਾਰਾਂ ਦੇ, ਵਹੀਕਲਸ ਦੇ ਬੜੇ ਐਕਸੀਡੈਂਟ ਹੁੰਦੇ ਨੇ ਔਰ ਬਹੁਤ ਜਾਨਾਂ ਜਾ ਰਹੀਆਂ, ਬਹੁਤ ਮਾਲੀ ਨੁਕਸਾਨ ਹੋ ਰਿਹਾ ਹੈ, ਜਾਨੀ ਨੁਕਸਾਨ ਹੋ ਰਿਹਾ। ਔਰ ਅਸੀਂ ਇਹ ਹੈਲਮਟ ਵੀ ਦੇ ਰਹੇ ਹਾਂ ਰੋਟਰੀ ਕਲੱਬ ਵੱਲੋਂ ਲੋਕਾਂ ਨੂੰ, ਜਿਹੜੇ ਵਹੀਕਲ ਬਿਨਾਂ ਉਹ ਤੋਂ ਮੋਟਰਸਾਈਕਲ ਚੱਲ ਰਹੇ ਨੇ, ਟੂ ਵੀਲਰ, ਉਹਨਾਂ ਨੂੰ ਅਸੀਂ ਫ੍ਰੀ ਆਫ ਕਾਸਟ ਆਪਣੇ ਰੋਟਰੀ ਕਲੱਬ ਵੱਲੋਂ ਅੱਜ ਹੈਲਮਟ ਵੀ ਦੇ ਰਹੇ ਹਾਂ। ਪੁਲਿਸ ਦੇ ਸਾਡਾ ਬੜਾ ਸਹਿਯੋਗ ਦਿੱਤਾ ਉਹਨਾਂ ਨੇ, ਪੂਰੀ ਡੀਐਸਪੀ ਸਾਹਿਬ ਨੇ, ਇੰਚਾਰਜ ਸਾਹਿਬ ਨੇ ਸਾਡੀ ਪੂਰੀ ਰੋਟਰੀ ਕਲੱਬ ਦੀ ਬੜੀ ਮਦਦ ਕਰਕੇ ਇਹਨੂੰ ਸਾਡੇ ਪ੍ਰੋਜੈਕਟ ਨੂੰ ਕਾਮਯਾਬ ਬਣਾਇਆ। ਅਸੀਂ ਰਿਫਲੈਕਟਰ ਵੀ ਦੇ ਰਹੇ ਹਾਂ ਔਰ ਅਸੀਂ ਚਾਰ ਟਾਰਚਾਂ ਦੇ ਰਹੇ ਹਾਂ ਜਿਹੜੀਆਂ ਕਿ ਸਾਰੇ ਚਾਰ ਚੌਂਕਾਂ ਤੇ ਖੜਨਗੀਆਂ ਤਾਂ ਕਿ ਧੁੰਦਾਂ 'ਚ ਮੁਲਾਜ਼ਮ ਬੰਦਿਆਂ ਨੂੰ ਵੀ ਦਿੱਕਤ ਨਾ ਆਵੇ। ਦੂਰੋਂ ਉਹ ਰੈੱਡ ਔਰ ਗ੍ਰੀਨ ਸਿਗਨਲ ਦੇ ਸਕਣ, ਤਾਂ ਕਿ ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਇਹ ਸਾਡੇ ਇਸ ਤਰ੍ਹਾਂ ਦੇ project, regular project Rotary Club ਲਾਉਂਦਾ ਰਹਿੰਦਾ ਹੈ। ਔਰ ਸਾਡੇ ਸੀਨੀਅਰ ਮੈਂਬਰ ਜਿਹੜੇ ਉਰੇ ਮਿਸਟਰ ਦੁੱਗਲ ਹੈਗੇ ਨੇ, ਹਰੀਸ਼ ਭਾਰਦਵਾਜ ਜੀ ਸਾਡੇ ਪ੍ਰੋਜੈਕਟ ਚੇਅਰਮੈਨ ਨੇ, ਅਨਿਲ ਸੂਦਨ ਜੀ ਨੇ, ਸਾਡੇ ਡਾਕਟਰ ਰੰਜਨ ਸੂਦ, ਸਾਡੇ ਆਉਣ ਵਾਲੇ ਪ੍ਰਧਾਨ ਅਨੁਰਾਗ ਗੁਪਤਾ ਜੀ, ਸਾਡੇ ਬੜੇ ਮਾਨਯੋਗ ਰਜਿੰਦਰ ਅਰੋੜਾ ਜੀ, ਕਪਿਲ ਸੀਏ, ਬੌਬੀ ਚ- ਅ, ਕੌਸ਼ਲ ਤੇ ਬਹੁਤ ਸਾਰੇ ਸਾਡੇ ਰੋਟੇਰੀਅਨ ਉਰੇ ਆਏ ਹੋਏ ਨੇ। ਔਰ ਮੈਂ ਉਹਨਾਂ ਵੱਲੋਂ ਔਰ ਆਪਣੇ ਰੋਟਰੀ ਕਲੱਬ ਵੱਲੋਂ ਤੁਹਾਡਾ ਬੜਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਕਵਰੇਜ ਕੀਤੀ ਔਰ ਉਰੇ ਆ ਕੇ ਸ਼ਹਿਰ ਨੂੰ ਵੀ ਇੱਕ ਮੈਸੇਜ ਦਿੱਤਾ ਕਿ ਟ੍ਰੈਫਿਕ ਦਾ ਧਿਆਨ ਰੱਖਿਆ ਜਾਵੇ। Thank you.
Programme ਅੱਜ ਅਮਲੋਹ ਚੌਂਕ ਤੋਂ ਸ਼ੁਰੂ ਕੀਤਾ ਗਿਆ ਜਿਹੜਾ।
ਸਾਡੇ ਸੀਨੀਅਰ ਕਪਤਾਨ ਪੁਲਿਸ ਪੁਲਿਸ ਕਪਤਾਨ ਖੰਨਾ ਵੱਲੋਂ ਇੱਕ ਸੈਮੀਨਾਰ ਲਾਇਆ ਗਿਆ ਰੋਟਰੀ ਕਲੱਬ ਵੱਲੋਂ। ਇਹਨਾਂ ਵਿੱਚੋਂ ਜਿਵੇਂ ਹੁਣ ਧੁੰਦ ਦਾ ਸੀਜ਼ਨ ਸਟਾਰਟ ਹੋ ਗਿਆ, ਧੁੰਦ ਦੇ ਸੀਜ਼ਨ 'ਤੇ ਰਿਫਲੈਕਟਰ, ਹੈਲਮਟ ਤੇ ਜਿਹੜੀ ਸਾਡੇ ਵਾਸਤੇ ਟੋਰਚਾਂ ਵੀ ਦਿੱਤੀ ਗਈ। ਤੋ ਇਹ ਸਾਡੇ ਯਾਤਾਯਾਤ ਕੇ ਨਿਯਮਾਂ ਦਾ ਜੋ ਵੀ ਉਲੰਘਣ ਕਰਦਾ, ਉਹਨਾਂ ਦੀ ਸਹਾਇਤਾ ਵਾਸਤੇ ਇਹ ਚੀਜ਼ਾਂ ਮਤਲਬ ਅ, ਕੀਤੀ ਜਾਂਦੀ ਨੇ। ਤੋ ਅੱਗੇ ਆਉਣ ਵਾਲੇ ਧੁੰਦ ਵਾਲੇ ਸੀਜ਼ਨ ਮੇ ਸਾਰੀ ਹੀ ਸਾਰੀ ਰੋਟਰੀ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ। ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਸਾਰੇ ਯਾਤਾਯਾਤ ਕੇ ਨਿਯਮਾਂ ਨੂੰ ਅ, ਸੁਚਾਰੂ ਕਰਨ ਵਾਸਤੇ ਔਰ ਜਨਜੀਵਨ ਨੂੰ ਸੁਧਾਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ।
ਡਿਪਟੀ ਸਾਹਿਬ, ਜਿਸ ਤਰ੍ਹਾਂ ਪਿਛਲੇ ਸਾਲ ਆਪਣੇ ਨੈਸ਼ਨਲ ਹਾਈਵੇ ਤੇ ਕਈ ਗੱਡੀਆਂ ਭਿੜੀਆਂ ਸੀਗੀਆਂ, ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਸੀ, ਉਹ ਪੁਆਇੰਟਾਂ ਤੇ ਕੀ ਜਿਹੜੇ ਅਵੇਅਰਨੈਸ ਕੀਤੀ ਗਈ ਆ?
ਸਾਡਾ ਜਿਵੇਂ ਹੁਣ ਐਕਸੀਡੈਂਟ ਸੈਮੀਨਾਰ ਸੈਮੀਨਾਰ ਵੀ ਲਾਉਂਦੇ ਨੇ। ਸੈਮੀਨਾਰ ਲਾਉਣ ਦੇ ਬਾਅਦ ਅਸੀਂ ਓਵਰ ਸਪੀਡ ਦੇ ਚਲਾਨ ਕਰਦੇ ਨੇ ਬੀਜੇ ਕੋਲ ਜਾ ਕੇ, ਜਿੱਥੇ ਜ਼ਿਆਦਾ ਜ਼ਿਆਦਾ ਸਪੀਡ ਮੈਂ ਗੱਡੀ ਆਉਂਦੀ ਹੈ, ਜਿੱਥੇ ਜਾਨ ਮਾਲ ਦਾ ਜ਼ਿਆਦਾ ਨੁਕਸਾਨ ਹੁੰਦਾ। ਅਸੀਂ ਪਿਛਲੇ ਮਹੀਨੇ ਘੱਟੋ ਘੱਟ ਚਾਰ ਸੌ ਪੰਜ ਸੌ ਚਲਾਨ ਕੀਤੇ ਨੇ, ਜੋ ਲੋਕਾਂ ਨੂੰ ਅਵੇਅਰ ਵੀ ਹੋ ਜਾਂਦੇ ਹੈ। ਔਰ ਕੋਈ ਸਾਡਾ ਇਹ ਮਕਸਦ ਨਹੀਂ ਹੁੰਦਾ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ। ਸਾਡਾ ਮਕਸਦ ਹੁੰਦਾ ਕਿ ਵੀ ਜਾਨ ਬਚਾਉਣਾ। ਜਿਵੇਂ ਲੋਕ ਜਾਗਰੂਕ ਹੁੰਦੇ ਨੇ, ਉਹ ਥੋੜ੍ਹਾ ਡਰ ਕੇ ਫਿਰ ਸਪੀਡ ਵੀ ਹੌਲੀ ਕਰ ਲੈਂਦੇ ਨੇ। ਸਪੀਡ ਹੌਲੀ ਹੋ ਗਈ, ਫਿਰ ਐਕਸੀਡੈਂਟ ਤੋਂ ਵੀ ਅ, ਬਚਾਅ ਹੁੰਦਾ।
ਤੇ ਕੁਛ ਜਿਹੜੇ ਏਰੀਏ ਨੇ ਉਹ ਐਕਸੀਡੈਂਟ ਜ਼ੋਨ ਵੀ ਡਿਕਲੇਅਰ ਕੀਤੇ ਨੇ ਉੱਥੇ ਜੀ?
ਹਾਂਜੀ ਹਾਂ, ਮਤਲਬ ਸਾਡੇ ਕੋਲ ਨਾ ਬਲੈਕ ਜ਼ੋਨ ਕਾਫੀ ਅੱਠ ਦਸ ਬਲੈਕ ਜ਼ੋਨ ਨੇ, ਉਹਨਾਂ ਦੇ ਅਸੀਂ ਰਿਫਲੈਕਟਰ ਵੀ ਲਾ ਰਹੇ ਨੇ, ਸਾਈਨ ਬੋਰਡ ਵੀ ਲ- ਲਾਉਣ ਲੱਗ ਰਹੇ ਨੇ ਔਰ ਜਿਹੜੇ ਬਲਿੰਕਰ ਉਹ ਵੀ ਲਾਏ ਗਏ ਨੇ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਧੁੰਦ ਦੇ ਸੀਜ਼ਨ ਤੇ ਡਰਾਈਵਿੰਗ ਵੇਲੇ ਜਿਹੜੇ ਧਿਆਨ ਰੱਖਣ?
ਜਿਹੜਾ ਧੁੰਦ ਵਾਲੇ ਸੀਜ਼ਨ ਪਰ ਸਾਰਿਆਂ ਨੂੰ ਇਹ ਕਹਿੰਦੇ ਕਿ ਵੀ ਆਪਣਾ ਬਚਾਓ ਤੇ ਦੂਜੇ ਦਾ ਬਚਾਓ। ਅਗਰ ਜੇ ਤੁਸੀਂ ਸਪੀਡ ਮਾ ਗੱਡੀ ਚਲਾਉਂਦੇ ਹੋ ਤਾਂ ਸਪੀਡ ਮਾ ਤਾਂ ਆਪਣਾ ਵੀ ਨੁਕਸਾਨ ਹੈ, ਦੂਜੇ ਦਾ ਵੀ ਨੁਕਸਾਨ ਹੈ। ਤਾਂ ਗੋਲ ਗਾੜੀ ਨਾ ਹਮੇਸ਼ਾ ਸੀਟ ਬੈਲਟ ਲਾ ਕੇ ਰੱਖੋ ਔਰ ਆਪਣਾ ਜਿਹੜਾ ਪ੍ਰੈਸ਼ਰ ਹੋਰਨ ਉਹਦਾ ਯੂਜ਼ ਕਰੋ, ਡੀਪਰਾਂ ਦਾ ਯੂਜ਼ ਕਰਕੇ ਚਲੋ ਔਰ ਯੈਲੋ ਲਾਈਨ ਦਾ ਯੂਜ਼ ਕਰੋ, ਬਲੈਂਕਰ ਦੇਖੋ, ਸਾਈਨ ਬੋਰਡ ਦੇਖੋ। ਇਹਨਾਂ ਨੂੰ ਦੇਖ ਕੇ ਆਪਣੀ ਵੀ ਜਾਨ ਬਚਾਓ ਤੇ ਦੂਜੇ ਦੀ ਵੀ ਬਚਾਓ। ਜੈ ਹਿੰਦ।